ਜੀ ਵੀਰੇ, ਜੁੜ ਗਏ ਆ ਮੌਸਮ ਦੀ ਜਾਣਕਾਰੀ ਲੈ ਕੇ। ਪਿਛਲੇ ਬਾਈ ਦਿਨਾਂ ਦੇ ਵਿੱਚ ਮੈਂ ਇੱਕ ਵੀਡੀਓ ਪਾਈ ਸੀਗੀ 2 ਜੁਲਾਈ ਨੂੰ। ਉਹਦੇ ਵਿੱਚ ਬਾਈ ਤੁਹਾਨੂੰ ਦੱਸਿਆ ਸੀ ਵੀ 4 ਤੋਂ 8 ਜੁਲਾਈ ਦੇ ਵਿਚਾਲੇ ਬਾਈ ਇੱਕ ਵੱਡਾ ਤੇ ਪੂਰਾ ਤਕੜਾ ਸਪੈਲ ਲੱਗੂਗਾ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ। ਸੋ ਬਾਈ ਬਹੁਤ ਵੀਰ ਕਮੈਂਟ ਵੀ ਕਰੀ ਜਾਂਦੇ ਜਿੱਥੇ ਨਹੀਂ ਵੀ ਵੀਰੇ ਮੀਂਹ ਪਾਇਆ ਪਰਮਾਤਮਾ ਨੇ। ਬਾਕੀ ਆਪਾਂ ਕਹਿੰਦੇ ਨੇ ਵੀ ਸਬਰ ਨਹੀਂ ਹੁੰਦਾ, ਠੀਕ ਆ। ਜੇ ਸਬਰ ਦਾ ਫਲ ਮਿੱਠਾ ਹੁੰਦਾ ਵੀਰੇ, ਜ਼ਰੂਰ ਮਿਲਦਾ ਤੇ ਕਾਹਲੀਆਂ ਅੱਗੇ ਟੋਏ ਹੁੰਦੇ ਆ। ਸੋ ਬਾਈ ਮਤਲਬ ਆਪਾਂ ਕਹਿ ਲਓ ਮਾਝਾ ਦੁਆਬਾ ਦੇ ਵਿੱਚ ਦੋ ਤਿੰਨ ਝੱਟਾਂ ਜਿਹੜੀਆਂ ਮੀਂਹ ਦੀਆਂ ਵੀਰੇ ਲੱਗ ਚੁੱਕੀਆਂ, ਠੀਕ ਆ, ਤੇ ਮਾਲਵਾ ਬੈਲਟ ਦੇ ਵਿੱਚ ਵੀ ਵੀਰੇ ਕਈ ਥਾਵਾਂ ਦੇ ਵਿੱਚ ਮੀਂਹ ਪੈ ਚੁੱਕਿਆ। ਸੋ ਅੱਜ ਯਾਨੀ ਕਿ 6 ਜੁਲਾਈ ਨੂੰ ਮੁਕਤਸਰ ਤੇ ਫਰੀਦਕੋਟ ਤੇ ਬਠਿੰਡੇ ਦੇ ਵੀਰੇ ਕੁਝ ਕੁ ਪਿੰਡਾਂ ਦੇ ਵਿੱਚ ਹੜ੍ਹ ਵਰਗੀ ਜਿਹੜੀ ਸਥਿਤੀ ਆ ਵੀਰੇ, ਉਹ ਬਣ ਚੁੱਕੀ ਆ। ਸੋ ਬਾਈ ਹੁਣ ਆਉਂਦੇ 2 ਦਿਨਾਂ ਦੇ ਵਿੱਚ ਯਾਨੀ ਕਿ 8 ਜੁਲਾਈ ਤੱਕ ਮਤਲਬ ਆਪਾਂ ਕਹਿ ਲਓ ਵੀ ਫਰੀਦਕੋਟ ਹੋ ਗਿਆ, ਮੋਗਾ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਮੁਕਤਸਰ ਹੋ ਗਿਆ, ਫਾਜ਼ਿਲਕਾ ਹੋ ਗਿਆ ਤੇ ਬਠਿੰਡਾ ਜ਼ਿਲ੍ਹਾ ਹੋ ਗਿਆ, ਬਰਨਾਲਾ ਹੋ ਗਿਆ, ਮਾਨਸਾ ਹੋ ਗਿਆ, ਗੰਗਾ ਨਗਰ ਹੋ ਗਿਆ ਤੇ ਹਨੂੰਮਾਨਗੜ੍ਹ ਹੋ ਗਿਆ। ਇਹਨਾਂ ਦੇ ਵਿੱਚ ਵੀਰੇ ਕਈ ਥਾਵਾਂ ਦੇ ਵਿੱਚ ਭਾਰੇ ਤੋਂ ਭਾਰਾ ਮੀਂਹ ਆ ਬਾਈ, ਉਹ ਦੇਖਣ ਨੂੰ ਮਿਲੂਗਾ ਆਉਂਦੇ 2 ਦਿਨਾਂ ਦੇ ਵਿੱਚ, ਯਾਨੀ ਕਿ 8 ਜੁਲਾਈ ਤੱਕ। ਬਾਈ ਮੈਂ ਤੁਹਾਨੂੰ 2 ਜੁਲਾਈ ਦੇ ਵਿੱਚ ਵੀਡੀਓ ਦੇ ਵਿੱਚ ਵੀ ਦੱਸਿਆ ਸੀ ਵੀ ਹੜ੍ਹ ਵਰਗੀ ਜਿਹੜੀ ਸਥਿਤੀ ਆ ਬਾਈ, ਉਹ ਗੰਗਾ ਨਗਰ ਦੇ ਵੀ ਕੁਝ ਏਰੀਏ ਵਿੱਚ ਬਣ ਸਕਦੀ ਆ। ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਫਿਰੋਜ਼ਪੁਰ, ਮੋਗਾ, ਬਰਨਾਲਾ, ਬਠਿੰਡਾ ਤੇ ਮਾਨਸੇ ਦੇ ਵੀ ਵੀਰੇ ਕੁਝ ਕੁ ਏਰੀਏ ਵਿੱਚ ਹੜ੍ਹ ਵਰਗੀ ਜਿਹੜੀ ਸਥਿਤੀ ਆ ਵੀਰੇ ਬਣ ਸਕਦੀ ਆ। ਸੋ ਬਾਈ ਅੱਜ 6 ਜੁਲਾਈ ਹੋ ਗਈ, ਅੱਜ ਤੀਜਾ ਦਿਨ ਆ ਸਿਸਟਮ ਦਾ ਜਿਹੜਾ 4 ਨੂੰ ਸ਼ੁਰੂ ਹੋਇਆ ਸੀ। ਹਜੇ 2 ਦਿਨ ਹੋਰ ਬਾਕੀ ਆ ਬਾਈ। ਕੱਲ੍ਹ ਨੂੰ ਵੀ ਪੂਰਾ ਤਕੜਾ ਸਿਸਟਮ ਲੱਗਣਾ ਤੇ ਪਰਸੋਂ ਵੀ ਪੂਰਾ ਤਕੜਾ ਲੱਗਣਾ, ਠੀਕ ਆ। ਸੋ ਜਿਹੜਾ ਵੀਰੇ ਮੀਂਹ ਦਾ ਅਸਲੀ ਟਾਈਮ ਹੋਇਆ ਕਰੂਗਾ, ਉਹ ਹੋਇਆ ਕਰੂਗਾ ਰਾਤ ਦੇ 12 ਵਜੇ ਤੋਂ ਲੈ ਕੇ ਸਵੇਰ ਦੇ ਵੀਰੇ 10 ਵਜੇ ਦੇ ਵਿੱਚ ਵਿੱਚ। ਸੋ ਅੱਜ ਵੀ ਵੀਰੇ ਦੁਪਹਿਰੇ ਜਾਂ ਦੁਪਹਿਰ ਤੋਂ ਬਾਅਦ ਕੁਝ ਕੁ ਏਰੀਏ ਦੇ ਵਿੱਚ ਵੀਰੇ ਸਿਸਟਮ ਲੱਗੂਗਾ, ਖਾਸ ਕਰਕੇ ਦੱਖਣੀ ਪੱਛਮੀ ਪੰਜਾਬ ਦੇ ਵਿੱਚ ਤੇ ਗੰਗਾ ਨਗਰ ਤੇ ਹਨੂੰਮਾਨਗੜ੍ਹ ਦੇ ਵਿੱਚ ਵੀ ਵੀਰੇ ਥੋੜ੍ਹੇ ਬਹੁਤ ਖੇਤਰਾਂ ਦੇ ਵਿੱਚ ਦੁਪਹਿਰੇ ਜਾਂ ਦੁਪਹਿਰ ਤੋਂ ਬਾਅਦ ਮੀਂਹ ਵੀਰੇ ਉਮੀਦ ਹੈਗੀ ਆ ਕਈ ਥਾਵਾਂ ਦੇ ਵਿੱਚ ਦਰਮਿਆਨੇ ਤੋਂ ਭਾਰਾ ਮੀਂਹ ਆ ਬਾਈ, ਉਹ ਦੇਖਣ ਨੂੰ ਮਿਲ ਸਕਦਾ। ਸੋ 7 ਤੇ 8 ਜੁਲਾਈ ਬਾਈ ਇਹ ਦੱਖਣੀ ਪੱਛਮੀ ਮਾਲਵਾ ਲਈ ਮਤਲਬ ਆਪਾਂ ਕਹਿ ਲਓ ਵੀ ਭਾਰੇ ਮੀਂਹ ਵਾਲੇ ਹੋ ਸਕਦੇ ਆ 7 ਅਤੇ 8 ਜੁਲਾਈ, ਠੀਕ ਆ। ਜਿਵੇਂ ਫਾਜ਼ਿਲਕਾ ਦਾ ਵੀਰੇ ਹਜੇ ਵੀ ਏਰੀਆ ਸੁੱਕਾ ਪਿਆ, ਜਦੋਂ ਆਪਾਂ ਫਾਜ਼ਿਲਕਾ ਤੋਂ ਸਿਰਦੇ ਵਾਲੇ ਪਾਸੇ ਨੂੰ ਜਾਂਦੇ ਹਾਂ ਜਾਂ ਮੁਕਤਸਰ ਤੋਂ ਵੀਰੇ ਫਾਜ਼ਿਲਕਾ ਨੂੰ ਜਾਂਦੇ ਹਾਂ, ਇਹ ਪਿੰਡਾਂ ਦੇ ਵਿੱਚ ਵੀਰੇ ਮੀਂਹ ਹਜੇ ਚੱਜ ਨਾਲ ਨਹੀਂ ਪਿਆ। ਸੋ ਇਹਨਾਂ ਦੇ ਵਿੱਚ ਵੀ ਬਾਈ ਰਹਿੰਦੀ ਘਾਟ ਆ ਜਿਹੜੀ ਮੀਂਹ ਦੀ ਪੂਰੀ ਹੋ ਸਕਦੀ ਆ ਆਉਂਦੇ 2 ਦਿਨਾਂ ਦੇ ਵਿੱਚ, ਠੀਕ ਆ। ਸੋ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਜਲੰਧਰ, ਕਪੂਰਥਲਾ, ਲੁਧਿਆਣਾ, ਮਲੇਰਕੋਟਲਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਠੀਕ ਆ ਬਾਈ, ਨਵਾਂਸ਼ਹਿਰ, ਅਨੰਦਪੁਰ, ਰੋਪੜ, ਚੰਡੀਗੜ੍ਹ, ਮੋਹਾਲੀ, ਕਰਨਾਲ, ਕੁਰੂਕਸ਼ੇਤਰ, ਪੰਚਕੂਲਾ, ਯਮੁਨਾਨਗਰ, ਹਿਸਾਰ, ਰੋਹਤਕ ਤੇ ਜੀਂਦ, ਇਹਨਾਂ ਦੇ ਵਿੱਚ ਵੀ ਬਾਈ ਇੱਕ ਦੋ ਵਾਰੀ ਮੀਂਹ ਵੀਰੇ ਹਜੇ ਹੋਰ ਪਹੁੰਚੂਗਾ। ਕਈ ਥਾਵਾਂ ਦੇ ਵਿੱਚ ਦਰਮਿਆਨਾ ਤੇ ਕਿਤੇ ਕਿਤੇ ਦਰਮਿਆਨੇ ਤੋਂ ਭਾਰਾ ਮੀਂਹ ਆ ਵੀਰੇ, ਉਹ ਦੇਖਣ ਨੂੰ ਮਿਲ ਸਕਦਾ। ਸੋ ਜਿਹੜੇ ਜਿੱਥੇ ਵੀਰੇ ਭਾਰੇ ਤੋਂ ਭਾਰੇ ਮੀਂਹ ਦੀ ਝੱਟ ਲੱਗੂਗੀ ਬਾਈ ਇੱਕ ਹੋਰ ਤਕੜੇ ਰੂਪ ਵਿੱਚ ਤੇ ਬਹੁਤੀਆਂ ਥਾਵਾਂ ਦੇ ਵਿੱਚ, ਉਹਦੇ ਵਿੱਚ ਮੋਗਾ ਜ਼ਿਲ੍ਹਾ, ਬਰਨਾਲਾ, ਮਾਨਸਾ, ਬਠਿੰਡਾ, ਸਰਸਾ, ਫਤਿਹਾਬਾਦ, ਠੀਕ ਆ ਬਾਈ, ਮੁਕਤਸਰ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ ਤੇ ਗੰਗਾ ਨਗਰ ਤੇ ਹਨੂੰਮਾਨਗੜ੍ਹ ਵੀਰੇ, ਇਹਨਾਂ ਦੇ ਵਿੱਚ ਭਾਰੇ ਤੋਂ ਭਾਰਾ ਜਿਹੜਾ ਮੀਂਹ ਆ ਬਾਈ, ਉਹ ਆਉਂਦੇ 2 ਦਿਨਾਂ ਦੇ ਦੌਰਾਨ ਦੇਖਣ ਨੂੰ ਮਿਲ ਸਕਦਾ। 7 ਅਤੇ 8 ਜੁਲਾਈ ਨੂੰ ਬਾਈ ਇਹਨਾਂ ਦੇ ਵਿੱਚ 30-40% ਏਰੀਏ ਵਿੱਚ ਵੀਰੇ ਹੜ੍ਹ ਵਰਗੀ ਜਿਹੜੀ ਸਥਿਤੀ ਆ, ਉਹ ਵੀ ਬਣ ਸਕਦੀ ਹੈ। ਮਤਲਬ ਵੱਟਾਂ ਤੋੜ ਮੀਂਹ ਵੀਰੇ ਝੋਨੇ ਨੂੰ ਟੱਪ ਕੇ ਉੱਤੋਂ ਦੀ ਜਾ ਕੇ ਪਾਣੀ ਪਾਣੀ ਆ ਵੀਰੇ ਜਿਹੜਾ, ਉਹ ਵੀ ਇਹਨਾਂ ਦੇ ਵਿੱਚ ਆਉਂਦੇ 2 ਦਿਨਾਂ ਦੇ ਵਿੱਚ ਦੇਖਣ ਨੂੰ ਮਿਲ ਸਕਦਾ। ਅਨੂਪਗੜ੍ਹ, ਬੀਕਾਨੇਰ ਤੇ ਸੂਰਤਗੜ੍ਹ ਵੀਰੇ, ਇਹਨਾਂ ਦੇ ਵਿੱਚ ਵੀ ਚਾਂਸ ਹੈਗੇ ਆਉਂਦੇ 2 ਦਿਨਾਂ ਦੇ ਵਿੱਚ, ਕਿਉਂਕਿ ਵੀਰੇ 4 ਨੂੰ ਸਿਸਟਮ ਚੱਲਿਆ ਸੀ ਮਾਝਾ ਦੁਆਬਾ ਦੇ ਵਿੱਚ, ਝੱਟਾਂ ਵੀਰੇ ਜਿਹੜੀਆਂ ਦੋ ਤਿੰਨ ਲੱਗ ਗਈਆਂ, ਪਰ ਮਾਲਵਾ ਦੇ ਵਿੱਚ ਵੀਰੇ ਕਿਤੇ ਥੋੜ੍ਹੇ ਜਿਹੇ ਏਰੀਏ ਵਿੱਚ ਮੀਂਹ ਬਣਦਾ ਸੀ, ਕਿਤੇ ਦੋ ਦੋ ਕੁ ਜ਼ਿਲ੍ਹਿਆਂ ਦੇ ਵਿੱਚ ਬਣਦਾ ਸੀ। ਸੋ ਬਾਈ ਕੱਲ੍ਹ ਤਕੜੀ ਝੱਟ ਲੱਗੀ ਆ ਕਈ ਥਾਵਾਂ ਦੇ ਵਿੱਚ ਤੇ ਅੱਜ ਲੱਗੀ ਆ ਮਾਲਵਾ ਦੇ ਵਿੱਚ। ਸੋ ਬਾਈ ਆਉਂਦੇ 2 ਦਿਨਾਂ ਦੇ ਵਿੱਚ ਹੋਰ ਵੀਰੇ ਤਕੜੀਆਂ ਜਿਹੜੀਆਂ ਝੱਟਾਂ ਇੱਕ ਦੋ ਵਾਰੀ ਲੱਗਣਗੀਆਂ ਮੀਂਹ ਦੀਆਂ, ਠੀਕ ਆ। ਸੋ ਕਿਤੇ 4 ਤਰੀਕ ਨੂੰ ਪੈ ਗਿਆ, ਕਿਤੇ 5 ਨੂੰ ਪੈ ਗਿਆ, ਕਿਤੇ 6 ਨੂੰ ਪੈ ਗਿਆ। ਬਹੁਤ ਵੀਰ ਵੀਰੇ ਕਮੈਂਟ ਕਰਦੇ ਸੀ ਵੀ ਦੱਮੀ ਮੌੜਾਂ ਵਾਲਾ ਵੀਰੇ ਅੱਕਿਆ ਫਿਰਦਾ, ਠੀਕ ਆ, ਰੋਈ ਜਾਂਦਾ, ਲੋਕਾਂ ਦੇ ਕਮੈਂਟ ਬਰਦਾਸ਼ਤ ਨਹੀਂ ਹੁੰਦੇ, ਐਂ ਕਰੀ ਜਾਂਦਾ, ਠੀਕ ਆ, ਮੀਂਹ ਨਹੀਂ ਪੈਂਦਾ। ਸੋ ਬਾਈ ਅੱਜ ਮੁਕਤਸਰ ਵਾਲੇ ਵੀਰ, ਫਰੀਦਕੋਟ ਵਾਲੇ ਵੀਰ, ਠੀਕ ਆ, ਤੇ ਬਠਿੰਡੇ ਵਾਲੇ ਵੀਰ ਵੀਰੇ, ਜਿਹੜੇ ਮਤਲਬ ਬਠਿੰਡੇ ਦੇ ਮੁਕਤਸਰ ਦੇ ਨਾਲ ਲੱਗਦੇ ਆ, ਮੁਕਤਸਰ ਦੇ ਤੇ ਫਰੀਦਕੋਟ ਦੇ ਹੱਦ ਦੇ ਨਾਲ ਲੱਗਦੇ ਆ ਪਿੰਡ, ਉਹਨਾਂ ਦੇ ਵਿੱਚ ਵੀਰੇ ਤਸੱਲੀ ਕਰਾਤੀ ਮੀਂਹ ਨੇ, ਠੀਕ ਆ। ਸੋ ਉਹਨਾਂ ਦੇ ਵੀਰੇ ਗਰੁੱਪ ਦੇ ਵਿੱਚ ਮੈਸੇਜ ਵੀ ਆਏ ਸੀ, ਬਾਈ ਦੱਮੀ ਤੂੰ ਜਿਵੇਂ ਕਿਹਾ ਸੀ ਵੀ ਹੜ੍ਹ ਵਰਗੀ ਸਥਿਤੀ ਹੋਊਗੀ ਵੀਰੇ, ਸਾਡੇ ਉਹ ਕੰਮ ਚੱਲ ਪਿਆ। ਸੋ ਆਉਂਦੇ 2 ਦਿਨਾਂ ਦੇ ਵਿੱਚ ਬਾਈ ਲਗਭਗ ਪੰਜਾਬ ਦੇ ਅਨੇਕਾਂ ਜ਼ਿਲ੍ਹਿਆਂ ਦੇ ਵਿੱਚ ਬਾਈ ਦਰਮਿਆਨੇ ਤੋਂ ਭਾਰਾ ਤੇ ਦੱਖਣੀ ਪੱਛਮੀ ਮਾਲਵਾ ਦੇ ਵਿੱਚ ਭਾਰੇ ਤੋਂ ਭਾਰਾ ਜਿਹੜਾ ਮੀਂਹ ਆ ਵੀਰੇ, ਉਹ ਦੇਖਣ ਨੂੰ ਮਿਲੂਗਾ। ਉੱਤਰੀ ਅਤੇ ਪੱਛਮੀ ਰਾਜਸਥਾਨ ਦੇ ਵਿੱਚ ਵੀ ਵੀਰੇ ਭਾਰੇ ਤੋਂ ਭਾਰਾ ਮੀਂਹ ਆ ਜਿਹੜਾ ਦੇਖਣ ਨੂੰ ਮਿਲੂਗਾ। ਸਰਸਾ ਤੇ ਫਤਿਹਾਬਾਦ ਦੇ ਵਿੱਚ ਵੀ ਵੀਰੇ ਕਈ ਥਾਵਾਂ ਦੇ ਵਿੱਚ ਭਾਰੇ ਤੋਂ ਭਾਰਾ ਜਿਹੜਾ ਮੀਂਹ ਆ ਵੀਰੇ, ਉਹ ਆਉਂਦੇ 2 ਦਿਨਾਂ ਦੇ ਵਿੱਚ ਦੇਖਣ ਨੂੰ ਮਿਲੂਗਾ। ਉਸ ਤੋਂ ਬਾਅਦ ਬਾਈ 9, 10 ਤੇ 11 ਨੂੰ ਕਾਰਵਾਈਆਂ ਘਟਣਗੀਆਂ। 12 ਤੋਂ 15 ਦੇ ਵਿਚਾਲੇ ਵੀਰੇ ਸਿਸਟਮ ਲੱਗੂਗਾ, ਉਹ ਹੋਊਗਾ ਹਲਕੇ ਤੋਂ ਦਰਮਿਆਨਾ। ਉਹਦੇ ਜ਼ਿਆਦਾ ਚਾਂਸ ਭਾਰੇ ਮੀਂਹ ਦੇ ਹੈਗੇ ਉੱਤਰੀ ਅਤੇ ਪੂਰਬੀ ਪੰਜਾਬ ਦੇ ਵਿੱਚ। ਦੱਖਣੀ ਪੱਛਮੀ ਪੰਜਾਬ ਦੇ ਵਿੱਚ ਜਿਹੜਾ ਮੀਂਹ ਆ ਵੀਰੇ, ਉਹ ਹਲਕੇ ਤੋਂ ਦਰਮਿਆਨਾ ਰਹਿ ਸਕਦਾ। ਹਰਿਆਣਾ ਤੇ ਰਾਜਸਥਾਨ ਦੇ ਵਿੱਚ ਵੀ ਜਿਹੜਾ ਮੀਂਹ ਆ ਵੀਰੇ, ਉਹ ਹਲਕੇ ਤੋਂ ਦਰਮਿਆਨਾ ਰਹਿ ਸਕਦਾ। ਬਾਕੀ ਆਉਂਦੇ ਦਿਨਾਂ ਤੱਕ ਵੀਰੇ ਕੋਈ ਵੀ ਬਦਲਾਅ ਆਇਆ, ਆਪਾਂ ਤੁਹਾਨੂੰ ਦੱਸ ਦਿਆਂਗੇ ਬਾਈ, ਠੀਕ ਆ। ਸੋ ਅੱਜ 6 ਜੁਲਾਈ ਦੁਪਹਿਰ ਤੋਂ ਲੈ ਕੇ 8 ਜੁਲਾਈ ਦੀ ਦੁਪਹਿਰ ਤੱਕ, ਠੀਕ ਆ ਵੀਰੇ, ਇੱਕ ਦੋ ਵਾਰੀ ਵੱਡੇ ਪੱਧਰ ਤੇ ਤਕੜੀ ਜਿਹੜੀ ਬਰਸਾਤ ਆ ਵੀਰੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਉੱਤਰੀ ਰਾਜਸਥਾਨ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਬਾਈ ਦੇਖਣ ਨੂੰ ਮਿਲ ਸਕਦੀ ਆ। ਆਪਣਾ ਕੰਮ ਆ ਵੀਰੇ ਮੀਂਹ ਦੱਸਣਾ, ਮੀਂਹ ਪਾਉਣਾ ਜਾਂ ਨਹੀਂ ਪਾਉਣਾ ਪਰਮਾਤਮਾ ਦੀ ਮਰਜ਼ੀ ਆ ਬਾਈ, ਪਰ ਜਿੱਥੇ ਪੈਂਦਾ ਵੀਰਾਂ ਨੂੰ ਪੁੱਛ ਕੇ ਵੇਖੋ, ਧੂਫ ਹੀ ਕੱਢ ਦਿੰਦਾ, ਠੀਕ ਆ। ਸੋ ਬਾਕੀ ਬਾਈ ਮਿਲਦੇ ਆ 8 ਤਰੀਕ ਤੋਂ ਬਾਅਦ, 8 ਜੁਲਾਈ ਤੱਕ ਬਾਈ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ ਬਾਈ ਕੁਝ ਕੁ ਏਰੀਏ ਵਿੱਚ ਖਤਰੇ ਦੀ ਘੰਟੀ ਰਹੂਗੀ, ਖਾਸ ਕਰਕੇ ਦੱਖਣੀ ਪੱਛਮੀ ਪੰਜਾਬ ਦੇ ਵਿੱਚ ਤੇ ਨਾਲ ਲੱਗਦੇ ਰਾਜਸਥਾਨ ਦੇ ਜ਼ਿਲ੍ਹਿਆਂ ਦੇ ਵਿੱਚ। ਤੇ ਜ਼ਿਆਦਾਤਰ ਥਾਵਾਂ ਤੇ ਜਿਹੜਾ ਮੀਂਹ ਆ ਵੀਰੇ, ਉਹ ਦਰਮਿਆਨੇ ਤੋਂ ਭਾਰਾ ਤੇ ਕਿਤੇ ਕਿਤੇ ਭਾਰੇ ਤੋਂ ਭਾਰਾ ਵੀ ਪਊਗਾ ਬਾਈ। ਬਾਕੀ 8 ਤੋਂ ਬਾਅਦ ਮਿਲਦੇ ਆ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਨਾਲ ਜੁੜੇ ਨਵੇਂ ਪੁਰਾਣੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।